ਅੱਜ ਤਹਿਸੀਲਾਂ 'ਚ ਖੱਜਲ ਖਵਾਰੀਆਂ ਘਟ ਗਈਆਂ ਬਸ ਤੁਸੀਂ 15-20 ਦਿਨ ਠਹਿਰ ਜਾਓ ਟਰਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚੈਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਿਸਟਰੀ ਲੈ ਲਓ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਟ ਜਾਣਾ ਹੈ ਬਾਦ ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਿਸਟਰੀ ਫੜਾ ਕੇ ਜਾਇਆ ਕਰੂਗਾ ਬਸ ਤੁਸੀਂ ਇੱਕ ਟ్రਾਇਲ ਚੱਲ ਰਿਹਾ ਆ ਉਹਨਾਂ ਦਿਨਾਂ ਚੋਂ ਤੁਹ ਕਾਟਨ ਕਰਾਂਗੇ ਬਹੁਤ ਸਾਰੇ ਕੰਮ ਹੈ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਬੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲੋ ਲਾਇਸੈਂਸ ਦੇ ਦਈਏ ਕ腐ਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਹੋਣਗੇ ਹੁਣ ਕੀ ਕਰੀਏ ਜਦੋਂ ਕਣਕ ਨਾਲ ਘੁਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ ਰੀਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ ਰੀਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਉਸੀਂ ਇਸ ਗੱਲ ਦਾ ਮਾਨ ਨਾ ਕਰੋ ਕਿ ਤੁਹਾਡੇ ਸੈਨਾਂ ਨਾਲ ਰਿਸ਼ਤੀਆਂ ਹੁੰਦੀਆਂ ਨੇ ਤਨਖਾਹ ਤੁਹਾਨੂੰ ਉਹਨੀਆਂ ਮਿਲੂਗੀ ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ ਜੀਐਸਟੀ 'ਚ ਕੰਮ ਕਰ ਲਓ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਿਸ਼ਤੀਆਂ ਤੇ ਰਿਸ਼ਤੀ ਨਾ ਟੌਰ ਬਣਦੀ ਐ ਜੀ ਫੋਟੋ ਹੁੰਦੀ ਐ ਐ ਹੁੰਦਾ ਸਰ ਧੰਨਵਾਦ ਜੀ ਫਲਾਣਾ ਤੰਕਾ ਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ ਵਿੱਚ ਲਿਖਿਆ ਜਾਊਗਾ ਰਜਿਸਟਰੀਆਂ ਪੰਜਾਬੀ ਵਿੱਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ ਚ ਸੌਖੀ ਭਾਸ਼ਾ ਚ ਰਜਿਸਟਰੀਆਂ ਲਿਖੀਆਂ ਜਾਣਗੀਆਂ ਜਿੱਥੋਂ ਮਰਜੀ ਚੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੱਗਦਾ ਸੀ ਉਰਦੂ ਲਿਖੀ ਹੁੰਦੀ ਵਿੱਚ ਬਾ ਹੁਕਮ ਬਾ ਰਕਬਾ ਬਾ ਵਸੂਲ ਬਾ ਪਤਨੀ ਦਖਣ ਬਾ ਪੱਛਮ ਪਤਾ ਨਹੀਂ ਕੀ ਲੇ ਫਿਰੰਦੇ ਪਤਾ ਹੀ ਲੱਗਦਾ ਐ ਰੀਟਰੀ ਕੀਤੀ ਆ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਹਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ ਚ ਲਿਖੋ ਕਿਸੇ ਨੇ ਅੰਗਰੇਜ਼ੀ ਚ ਲਿਖੋਣੀ ਅੰਗਰੇਜ਼ੀ ਚ ਲਿਖਾ ਸਕਦਾ ਹੈ ਹਿੰਦੀ ਚ ਲੋੜ ਹੋਣੀ ਹਿੰਦੀ ਚ ਲਿਖਾ ਸਕਦਾ ਪਰ ਪੰਜਾਬੀ ਸਭ ਤੋਂ ਪਹਿਲਾਂ ਟ੍ਰਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਜਿਸਟਰੀ ਲੈ ਲਓ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਟ ਜਾਣਾ ਬਾਅਦ ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਿਸਤੀ ਫੜਾ ਕੇ ਜਾਇਆ ਕਰੂਗਾ ਬਸ ਤੁਸੀਂ ਇੱਕ ਟ੍ਰਾਇਲ ਚੱਲ ਰਿਹਾ ਹੈ ਅਨਰ ਦਿਨਾਂ ਚ ਤੁਹ ਕਾਟਨ ਕਰਾਂ ਬਹੁਤ ਸਾਰੇ ਕੰਮ ਇਹ ਹੈ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਭੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ ਲਾਇਸੈਂਸ ਦੇ ਦੀਏ ਕ腐ਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਹੋਣਗੇ ਹੁਣ ਕੀ ਕਰੀਏ ਜਦੋਂ ਕਣਕ ਨਾਲ ਕਹਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ ਰੀਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ ਰੀਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਤੁਸੀਂ ਇਸ ਗੱਲ ਦਾ ਮਾਨ ਨਾ ਕਰੋ ਕਿ ਤੁਹਾਡੇ ਸੈਨਾ ਨਾਲ ਰਿਸ਼ਤੀਆਂ ਹੁੰਦੀਆਂ ਨੇ ਤਨਖਾਹ ਤੁਹਾਨੂੰ ਉਨੀਆਂ ਮਿਲੂਗੀ ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ ਜੀ ਐਸਟੀ 'ਚ ਕੰਮ ਕਰ ਲਓ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਿਸ਼ਤੀਆਂ ਤੇ ਰਿਸ਼ਤੀ ਨਾਲ ਟੌਰ ਬਣਦੀ ਹੈ ਜੀ ਫੋਟੋ ਹੁੰਦੀ ਹੈ ਐ ਹੁੰਦਾ ਸਰ ਬਹੁਤ ਧੰਨਵਾਦ ਜੀ ਫਲਾਣਾ ਤੇਮਕਾ ਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ ਵਿੱਚ ਲਿਖਿਆ ਜਾਊਗਾ ਰਜਿਸਟਰੀਆਂ ਪੰਜਾਬੀ ਵਿੱਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ ਚ ਸੌਖੀ ਭਾਸ਼ਾ ਚ ਰਜਿਸਟਰੀਆਂ ਲਿਖੀਆਂ ਜਾਣਗੀਆਂ ਜਿੱਥੋਂ ਮਰਜ਼ੀ ਚਾਹੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੱਗਦਾ ਸੀ ਉਰਦੂ ਲਿਖੀ ਹੁੰਦੀ ਵਿੱਚ ਬਾ ਹੁਕਮ ਬਾ ਰਕਵਾ ਬਾ ਬਸੂਲ ਬਾ ਪਤਾ ਨਹੀਂ ਦਖਣ ਬਾ ਪੱਛਮ ਪਤਾ ਨਹੀਂ ਕੀ ਲਿਫਰੰਦੇ ਪਤਾ ਹੀ ਲੱਗਦਾ ਇਹ ਰੀਟਰੀ ਕੀ ਕੀਤੀ ਹੈ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ 'ਚ ਲਿਖੋ ਕਿਸੇ ਨੇ ਅੰਗਰੇਜ਼ੀ 'ਚ ਲਿਖੋਣੀ ਅੰਗਰੇਜ਼ੀ 'ਚ ਲਿਖਾ ਸਕਦਾ ਹੈ ਹਿੰਦੀ 'ਚ ਰੋਣੀ ਹਿੰਦੀ 'ਚ ਲਿਖਾ ਸਕਦਾ ਪਰ ਪੰਜਾਬੀ ਸਭ ਤੋਂ ਪਹਿਲਾਂ